ਇਹ ਹੈ ਅਰਬਨ ਅਸਟੇਟ ਫਗਵਾੜਾ ਦੀ ਮੇਨ ਸੜਕ, ਜਿਹਦੇ ਉੱਪਰ ਦੋਨਾਂ ਸਾਈਡਾਂ ਤੇ ਕੁਝ ਤਾਂ ਸਰਕਾਰੀ ਤੌਰ ਤੇ ਦਰਖਤ ਲਗਾਏ ਗਏ ਨੇ, ਪਰ ਕੁਝ ਵਾਤਾਵਰਨ ਪ੍ਰੇਮੀ ਜਿਨ੍ਹਾਂ ਨੇ ਬੂਟੇ ਲਾਉਣ ਤੋਂ ਬਾਅਦ ਉਹਨਾਂ ਦੀ ਸਾਂਭ ਸੰਭਾਲ ਕੀਤੀ ਹੈ, ਜਿਸ ਕਰਕੇ ਹਰ ਪਾਸੇ ਹਰਿਆਈ ਹਰਿਆਈ ਔਰ ਬਹੁਤ ਹੀ ਵਧੀਆ ਵਿਊ ਇਸ ਵੇਲੇ ਹੈਗਾ। ਜਿਹੜੇ ਕੁਝ ਵਾਤਾਵਰਨ ਪ੍ਰੇਮੀ ਨੇ, ਉਹਨਾਂ ਇਕੱਲੇ ਬੂਟੇ ਲਾਉਣ ਤੱਕ ਹੀ ਮਕਸਦ ਨਹੀਂ, ਉਹਨੂੰ ਸਾਂਭ ਸੰਭਾਲ ਵੀ ਕਰਦੇ ਨੇ ਤੇ ਅੱਜ ਵੀ ਕੁਝ ਵਾਤਾਵਰਨ ਪ੍ਰੇਮੀ ਬੂਟੇ ਲਗਾ ਰਹੇ ਨੇ।
ਆਓ ਅੱਜ ਦੇਖੀਏ ਕਿ ਵਾਤਾਵਰਨ ਪ੍ਰੇਮੀਆਂ ਨੇ ਆਪਣੇ ਨਿਵੇਕਲੇ ਹੀ ਢੰਗ ਦੇ ਨਾਲ ਬੂਟੇ ਲਾ ਕੇ ਊਧਮ ਸਿੰਘ ਦਾ ਸ਼ਹੀਦੀ ਦਿਵਸ ਮਨਾਇਆ। ਆਓ ਦੇਖਦੇ ਹਾਂ।
ਸਟਾਰਮ ਵਾਟਰ ਡਿਸਪੋਜ਼ਲ ਪੰਪ ਜਿਹੜਾ ਹੈ, ਉੱਥੇ ਖਾਲੀ ਥਾਂ ਕਾਫੀ ਪਿਆ ਹੋਇਆ, ਜਿਹਦੇ ਵਿੱਚ ਅੱਜ ਬਾਰਿਸ਼ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਮੌਸਮ ਸੁਹਾਵਣਾ ਹੈ ਤੇ ਬੂਟੇ ਲਗਾਏ ਜਾ ਰਹੇ ਨੇ। ਇਹ ਆਪ ਹੀ ਬੂਟੇ ਖਰੀਦ ਕੇ ਲਿਆ ਕੇ ਉਹਨਾਂ ਨੂੰ ਇਸ ਏਰੀਏ 'ਚ ਔਰ ਜਾਂ ਜਿੱਥੇ ਵੀ ਇਹਨਾਂ ਨੂੰ ਥਾਂ ਮਿਲਦਾ ਹੈ, ਉੱਥੇ ਬੂਟੇ ਲਗਾ ਦਿੰਦੇ ਨੇ। ਫਿਰ ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਨੇ, ਜਿਹਦੇ ਕਰਕੇ ਅਰਬਨ ਅਸਟੇਟ ਫਗਵਾੜਾ ਦੇ ਇਸ ਰੋਡ ਦੇ ਉੱਪਰ ਬਹੁਤ ਹੀ ਸੰਘਣੇ ਦਰਖਤ ਹਨ।
ਪੱਥਰ ਹੈ ਨਹੀਂ।
ਇਹ ਵਾਤਾਵਰਨ ਪ੍ਰੇਮੀ ਇਕੱਲੇ ਬੂਟੇ ਲਗਾਉਂਦੇ ਨਹੀਂ, ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਨੇ ਔਰ ਜਿੰਨੀ ਹਰਿਆਲੀ ਤੁਹਾਨੂੰ ਦਿਖ ਰਹੀ ਹੈ, ਸਾਰੀ ਇਹਨਾਂ ਦੀ ਹੀ ਦੇਣ ਹੈ ਕਿ ਜਿਹਦੇ ਨਾਲ ਇੱਥੋਂ ਦਾ ਵਾਤਾਵਰਨ ਕਾਫੀ ਸ਼ੁੱਧ ਹੈ।
ਹਾਂ, ਸੈੱਟ ਹੈ। ਹੋਈ ਨਾ ਪੂਰਾ। ਇਹ ਤਾਂ ਨਹੀਂ ਪਹਿਲਾਂ ਖੱਡੇ ਫੜ ਕੇ ਛੱਡਣੇ, ਫਿਰ ਫੋਟੋ ਖੱਡਾ ਪੂਰਾ ਫਿਰ ਮੈਂ ਦੁਬਾਰਾ ਉਹ ਕੰਮ। ਅੱਛਾ, ਅੱਸੀ ਦਾ ਲੈ।
ਮੈਂ ਤਾਂ ਇੱਥੋਂ ਇੰਨਾ ਇੰਨਾ ਹੀ ਹੋਣਾ ਫਿਰ ਜੇ ਆਪਾਂ ਕਰਦੇ ਹਾਂ। ਦਾਤਣ ਹੋ ਤਾਂ ਦਾਤਣਾ, ਨਿੰਮ ਹੋ ਤਾਂ ਦਾਤਣਾ ਕਰਾਂਗੇ।
ਹਾਂਜੀ ਹਾਂਜੀ। ਇੱਕ ਮਿੰਟ, ਪਿੱਛੇ ਪੈਰਾਂ ਦਾ ਕਰਨਾ।
ਇਹ ਵਧੀਆ ਸੋਹਣੀ। ਇਹ ਨਰਮ ਹੋਇਆ ਥੱਲੋਂ ਜਿਹੜਾ ਸੌਖਾ।
ਹਾਂ ਹਾਂ।
ਆ ਜੜ੍ਹਾਂ ਨੂੰ ਵਧਣਾ ਸੌਖਾ ਹੋ ਜਾਊਗਾ।
ਹਾਂ,
ਲਓ ਜੀ, ਡਾਂਗ
ਲਓ ਜੀ, ਆਜੋ। ਇਹ ਗੱਲ ਨਾ। ਲਓ ਜੀ, ਆਓ ਜੀ।
ਕਹੀ ਨਾ ਕਿਤੇ।
ਨਾਲ ਕਰੇ ਕਰੋ ਆਪਣੇ ਚਰਨ ਚਰਨ ਕਮਲਾਂ ਨਾਲ।
ਘਾਹ ਚ ਲੱਭਣਾ ਨਹੀਂ ਮੁੜ ਕੇ।
ਹਾਂਜੀ।
ਰੰਬਾ ਮੈਂ ਕਿਹਾ ਬਾਅਦ ਚ ਲੱਭਣਾ ਨਹੀਂ ਘਾਹ ਚ।
ਹਾਂ ਹਾਂ ਹਾਂ।
ਆਪਣੇ ਵੱਲੋਂ ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਵੀ ਲਾ ਦਿੱਤੇ ਅਸੀਂ, ਕਮ ਸੇ ਕਮ ਇਹਨਾਂ ਦੀ ਹਿਫਾਜ਼ਤ ਕਰਨ। ਹਿਫਾਜ਼ਤ ਨਾ ਵੀ ਕਿਸੇ ਨੇ ਕਰਨੀ ਹੈ ਤਾਂ ਕਮ ਸੇ ਕਮ ਖਰਾਬ ਨਾ ਕਰਨ। ਕਰਕੇ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਬੂਟਿਆਂ ਨੂੰ ਜੇ ਤੁਸੀਂ ਲਾ ਨਹੀਂ ਸਕਦੇ ਤਾਂ ਕਮ ਸੇ ਕਮ ਉਹਨਾਂ ਦੀ ਹਿਫਾਜ਼ਤ ਜ਼ਰੂਰ ਕਰੋ ਤੇ ਐਟਲੀਸਟ ਉਹਨਾਂ ਨੂੰ ਤੋੜੋ, ਪੱਟੋ ਨਾ, ਖਰਾਬ ਨਾ ਕਰੋ।
ਖਰਾਬ ਨਾ ਕਰੋ।
ਵੱਧ ਤੋਂ ਵੱਧ ਬੂਟੇ ਲਾਓ, ਜੇ ਬੂਟੇ ਲੱਗੇ ਹੋ ਜਿਹੜੇ ਉਹਨਾਂ ਦੀ ਹਿਫਾਜ਼ਤ ਕਰੋ ਉਹਨਾਂ ਨੂੰ।
ਹਰ ਚਾਹੀਦੀ ਹਰ ਸੀਜ਼ਨ ਦੇ ਵਿੱਚ ਕਮ ਸੇ ਕਮ।
ਹਾਂ।
ਵਾਤਾਵਰਨ ਦੇ ਵਿੱਚ ਜਿੰਨਾ ਕੁ ਪੋਲੂਸ਼ਨ ਹੈ, ਉਹ ਇਕੱਲੇ ਬੰਦੇ ਦੀ ਜ਼ਿੰਮੇਵਾਰੀ ਨਹੀਂ ਸਾਫ਼ ਕਰਨਾ, ਸਾਡੀ ਸਾਰੀ ਸੁਸਾਇਟੀ ਦੀ ਆ, ਸਾਰੀ ਜ਼ਿੰਮੇਵਾਰੀ ਆ। ਜਿੱਦਾਂ ਸਭ ਤੋਂ ਪਹਿਲਾਂ ਤਾਂ ਅਸੀਂ ਦਰਖਤ ਲਾਈਏ ਤੇ ਪਲਾਸਟਿਕ ਜਿੰਨੀ ਅਵੋਇਡ ਕਰ ਸਕਦੇ ਹਾਂ ਕਿ ਸਾਡੇ ਜਿਸ ਪਲਾਟ 'ਚ ਵੀ ਲਾ ਰਹੇ ਹਾਂ, ਥੱਲੇ ਅਕਸਰ ਹੀ ਪਲਾਟ ਦੇ ਵਿੱਚੋਂ ਜਿਹੜੇ ਪੋਲੀਥੀਨ ਮਿਲਦੇ ਆ, ਇਹ ਵੀ ਸਾਡੀ ਨੈਗਲੀਜੈਂਸੀ ਆ, ਅਣਗਹਿਲੀ ਆ। ਅਸੀਂ ਥੋੜ੍ਹਾ ਥੋੜ੍ਹਾ ਕਰਕੇ, ਬੂੰਦ ਬੂੰਦ ਕਰਕੇ ਤਲਾਬ ਭਰ ਸਕਦੇ ਹਾਂ। ਤਲਾਬ ਨੂੰ ਖਾਲੀ ਕਰਨਾ, ਇੱਕ ਡੱਕ ਮਾਰੋ, ਨਿਕਲ ਜਾਏਗਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਐਫਰਟਸ ਕਰਨੇ ਚਾਹੀਦੇ ਆ ਜੁਆਇੰਟਲੀ, ਨਾ ਕਿ ਇਕੱਲੇ ਇੰਡੀਵਿਜੂਅਲੀ। Thank you. ਇੱਕ ਡਾਂਗ ਦੇ ਦਿਓ।
ਮੈਂ ਤਾਂ ਸਾਰੇ ਸਮਾਜ ਨੂੰ ਇਹ ਬੇਨਤੀ ਕਰਾਂਗਾ ਜੀ, ਪੌਦਿਆਂ ਨੂੰ ਜਿੰਨਾ ਹੋ ਸਕੇ ਬਚਾਓ, ਜੇ ਹੋ ਸਕਦਾ ਲਾਓ, ਉਸ ਤਰ੍ਹਾਂ ਸੰਭਾਲ ਕਰੋ ਉਹਨਾਂ ਦੀ। ਇਹ ਅਗਾਂਹ ਜੇ ਆਪਾਂ ਜਿਸ ਚੱਲ ਚੱਲ ਰਹੀ ਸਾਰਾ ਸਮਾਜ ਇਹੀ ਰਿਹਾ, ਸਾਹ ਲੈਣਾ ਔਖਾ ਹੋ ਜਾਏਗਾ ਸਾਡਾ। ਬੇਨਤੀ ਹੈ ਆਪਣੀ ਬਚਾ ਬਚਾਓ ਲਈ ਤੇ ਸਮਾਜ ਦੇ ਬਚਾਓ ਲਈ, ਪੌਦੇ ਲਾਓ, ਪੌਦਿਆਂ ਨੂੰ ਬਚਾਓ, ਪੌਦਿਆਂ ਨੂੰ ਪਾਲੋ, ਇਹੀ ਆਪਣਾ ਯੋਗਦਾਨ ਹੈ ਜੀ।
ਫਰੈਂਡਜ਼ ਐਨਵਾਇਰਮੈਂਟ ਕਲੱਬ ਸ਼ਹੀਦ ਭਗਤ ਸਿੰਘ ਨਗਰ ਤੇ ਆਸਨ ਸਟੇਟ ਵੱਲੋਂ ਬੂਟੇ ਵਾਤਾਵਰਨ ਪ੍ਰੇਮੀ ਸਾਡੇ ਸਾਰੇ ਜਿਹੜੇ ਮੈਂਬਰ ਆ, ਉਹ ਹਰੇਕ ਸਾਲ ਸਾਰਾ ਸਾਲ ਹੀ ਬੂਟੇ ਲਾਉਂਦੇ ਆ।
ਅਸੀਂ ਤਕਰੀਬਨ ਦਸ ਮਈ ਦੋ ਹਜ਼ਾਰ ਇੱਕੀ ਤੋਂ ਬੂਟੇ ਲਾਉਣੇ ਸ਼ੁਰੂ ਕੀਤੇ ਆ ਲਸਾਂਝ ਨਹਿਰ ਤੇ। ਤਕਰੀਬਨ ਅਸੀਂ ਤਿੰਨਾਂ ਸਾਲਾਂ 'ਚ ਜੀਟੀ ਰੋਡ ਤੋਂ ਲੈ ਕੇ ਜੀਬੀ ਹਸਪੀਟਲ ਤੱਕ ਦੋ ਢਾਈ ਹਜ਼ਾਰ ਬੂਟਾ ਲਾ ਚੁੱਕੇ ਆ। ਅਸੀਂ ਸਰ ਬੂਟੇ ਲਾਉਂਦੇ ਨਹੀਂ, ਸਗੋਂ ਉਹਨਾਂ ਨੂੰ ਪਾਲਦੇ ਵੀ ਹਾਂ। ਪਾਲਣ ਦੇ ਵਾਸਤੇ ਅਸੀਂ ਸਪੈਸ਼ਲ ਰੇਹੜਾ, ਡਰਮ ਵਗੈਰਾ, ਜੋ ਵੀ ਪਾਣੀ ਦਾ ਅਰੇਂਜਮੈਂਟ ਕੀਤਾ, ਸਾਫ਼ ਸਫਾਈ ਲਈ ਆਦਮੀ ਰੱਖਿਆ ਤੇ ਉਹਨਾਂ ਦੇ ਪਾਲਣ ਪੋਸ਼ਣ ਵੀ ਕਰਦੇ ਹਾਂ ਜਦ ਤੱਕ ਉਹ ਵੱਡੇ ਨਹੀਂ ਹੋ ਜਾਂਦੇ। ਐਤਕੀ ਸਾਡੇ ਮੈਂਬਰ ਸਾਹਿਬ ਨੇ ਰਿਕੁਐਸਟ 'ਤੇ ਅਸੀਂ ਆਪਣੇ ਮਿਸ਼ਨ ਨੂੰ ਹੋਰ ਵਧਾਇਆ ਤੇ ਜੀਬੀ ਸਿੰਘ ਤੋਂ ਲੈ ਕੇ ਲਸਾਂਝ ਕਲਾਂ ਤੱਕ ਅਸੀਂ ਟਾਰਗੇਟ ਰੱਖਿਆ ਕਿ ਅਸੀਂ ਬੂਟੇ ਲਾਉਣੇ ਆ। ਉਸ ਨੂੰ ਅਸੀਂ ਨੱਬੇ ਪਰਸੈਂਟ ਮੇਰੇ ਹਿਸਾਬ ਨਾਲ ਪੂਰਾ ਕਰ ਲਿਆ। ਪੁਲੀ- ਪੁਲਿਸ ਚੌਂਕੀ ਤੱਕ ਅਸੀਂ ਬੂਟੇ ਲਾ ਚੁੱਕੇ ਹਾਂ। ਉਸ ਤੋਂ ਅੱਗੇ ਵੀ ਲੱਗ ਜਾਣਗੇ ਜਲਦੀ ਬਰਸਾਤਾਂ 'ਚ। ਤੇ ਸਾਡਾ ਟਾਰਗੇਟ ਹੈ ਕਿ ਲਸਾਂਝ ਕਲਾਂ ਨੂੰ ਟੱਚ ਕਰਨਾ ਸੀ, ਅਸੀਂ ਉਹ ਬੂਟੇ ਲਾ ਗਏ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਟੋਏ ਵੀ ਵੱਡੇ ਕਰਨੇ ਆ, ਪਾਣੀ ਵੀ ਪਾਲਣਾ, ਪਾਣੀ ਵੀ ਪਾਉਣਾ ਤੇ ਇਹਨੂੰ ਪਾਲ ਕੇ ਪੂਰੇ ਫਿਰ ਇੱਕ ਦੋ ਸਾਲ ਸਾਡੇ ਬੂਟੇ ਸਾਰੇ ਇਹ ਨਹਿਰ ਕੰਪਲੀਟ ਹੋ ਜਾਊਗੀ ਤੇ ਸਾਡਾ ਵਾਤਾਵਰਨ ਵਧੀਆ ਰਹੇਗਾ ਤੇ ਸਾਰਿਆਂ ਦਾ ਫਾਇਦਾ। ਇਸ ਸਾਲ ਜਿਹੜਾ ਸਾਡਾ ਬੂਟੇ ਦਾ ਟਾਰਗੇਟ ਸੀ, ਤਕਰੀਬਨ ਇੱਕ ਹਜ਼ਾਰ ਬੂਟੇ ਤੋਂ ਉੱਪਰ ਲਾ ਚੁੱਕੇ ਹਾਂ। ਫਲਾਈਓਵਰ ਤੇ ਇੱਕ ਦੋ ਤਿੰਨ ਸੌ ਬੂਟਾ ਲਗਾਇਆ। ਜਿਹੜਾ ਸਾਡਾ ਮੇਨ ਅਰਬਨ ਅਸਟੇਟ ਗੇਟ ਆ, ਉਹ ਤੋਂ ਫਲਾ- ਉਹ ਗੇਟ ਦੇ ਸਾਹਮਣੇ ਬੂਟੇ ਲਗਾਏ ਆ। ਉਹ ਤੋਂ ਉੱਪਰ ਪੁਲ ਚੜ੍ਹਾਈ ਚੜ੍ਹਦੀ ਉੱਧਰ ਸਾਈਡ ਤੇ ਲਾਏ, ਉਚਾਈ 'ਤੇ ਉੱਥੇ ਵੀ ਲੱਗੇ ਆ। ਔਰ ਫਲਾਈਓਵਰ ਜਿਹੜਾ ਉਹਦੇ ਥੱਲੇ ਵੀ ਬੂਟਾ ਦੋ ਤਿੰਨ ਸੌ ਬੂਟਾ ਉੱਥੇ ਵੀ ਲਾਇਆ ਤੇ ਉਸ ਤੋਂ ਇਲਾਵਾ ਇੱਧਰ ਬੂਟੇ ਲਾਏ ਆ। ਸਾਡੇ ਸਾਰੇ ਮੈਂਬਰ ਬੜੇ ਸਰਗਰਮ ਆ ਔਰ ਸਾਰੇ ਹੀ ਪੂਰਾ ਯੋਗਦਾਨ ਪਾ ਰਹੇ ਆ। ਮੇਰੇ ਵੱਲੋਂ ਸਾਰਿਆਂ ਨੂੰ ਰਿਕੁਐਸਟ ਹੈ, ਜਿੰਨੇ ਵੀ ਸਾਡੇ ਹੈਗੇ ਨੇ ਮੁਹੱਲੇ ਦੇ, ਸ਼ਹਿਰ ਦੇ ਰਹਿਣ ਵਾਲੇ, ਕਿ ਇਹਨਾਂ ਬੂਟਿਆਂ ਨੂੰ ਤੁਸੀਂ ਨੁਕਸਾਨ ਨਾ ਪਹੁੰਚਾਓ, ਨਾ ਕਿਸੇ ਨੂੰ ਪਹੁੰਚਾਉਣ ਦਿਓ, ਤਾਂ ਜੋ ਕਿ ਆਪਾਂ ਵਾਤਾਵਰਨ ਵਧੀਆ ਰਹਿ ਸਕੇ। Thank.
ਸਾਰਿਆਂ ਨੇ ਦੱਸਿਆ ਕਿ ਸਾਨੂੰ ਬੂਟੇ ਲਾਉਣੇ ਚਾਹੀਦੇ ਆ। ਮੇਰੀ ਤਾਂ ਇਹ ਬੇਨਤੀ ਹੈ ਵੀ ਹਰ ਹਰ ਪਰਿਵਾਰ ਦਾ ਹਰ ਮੈਂਬਰ ਇੱਕ ਇੱਕ ਬੂਟਾ ਜੇ ਜ਼ਰੂਰ ਲਗਾਏ, ਤਾਂ ਕਿ ਵਾਤਾਵਰਨ 'ਚ ਆਕਸੀਜਨ ਹੋਵੇ ਅਤੇ ਸਾਨੂੰ ਮਤਲਬ ਸੁੱਖ ਮਿਲੇ, ਸਾਰਿਆਂ ਨੂੰ ਸੁੱਖ ਮਿਲੇ।
ਕਿੱਧਰ ਨੂੰ ਜਾਣਾ?
ਇਸ ਚੀਜ਼ ਦਾ ਧਿਆਨ ਰੱਖਿਆ ਜਾਏ।